ਧੰਵਾਦ ਵਾਹਿਗੁਰੂ ਸੋਜਿਮ ਜੀਉ ਪਾਤਸ਼ਾਹ ਜਸਮੀ ਕਬਿਰ ਭਾ ਭੇਤੀ ਚਉਪਈ ਅਮਰੇ ਕੋ ਉਤਰਛਾ ਪੂਰਨ ਹੋਏ ਚਿਤ ਕਿਛਾ ਤਉ ਚਰਨ ਮੰਤਰ ਅਮਰ ਨਾ ਜਾਣ ਕਬੋ ਬਰਤ ਤਾਰ ਮਰੇ ਦੋਸਤ ਸਬੰਤ ਮੁਕਾਵੋ ਆਪਰਾਜ ਬਚਾਵੋ ਸੁਖੇ ਬਸੈ ਮੂਰ ਪਰਭਾਵਨ ਸੇਵਕ ਸਿਖ ਸਦਾ ਕਰਤਾਰ ਮੋਰ ਅਥਾਨ ਕਰਤ ਕਰੀਐ ਸੰਗਰਨ ਕੋ ਆਤ ਸੰਗਰੀਐ ਪੂਰਨ ਹੋਏ ਹਮਾਰੀ ਆਸਾਂ ਤੋਰ ਬਨਿਕੇ ਰਹਿ ਪਿਆਸਾ ਤਮਹਿ ਸਾਡ ਕੋਈ ਅਰਨਤਿਆ ਜੇ ਵਰਤੋਂ ਸਤਿਮਤਿ ਪਾਉ ਸੇਵਕ ਸੇਕ ਹਮਾਰੇ ਤਾਰੀ ਹੈ ਚੁਟ ਚੁ ਸਤਰਾ ਹਮਾਰੇ ਮਾਰੀ ਹੈ ਅਭਾਜਮ ਉਤਿ ਉਪਰੀ ਹੈ ਅੰਤ ਕਾਲ ਕਾ ਤਾਸਿ ਬਨਿ ਹੈ ਹੋ ਜਿਓ ਸਦਾ ਹਮਾਰੇ ਪਛਾ ਸ੍ਰੀ ਅਸਤੁਜ ਜੋ ਕਹਿ ਰੱਖਾ ਰਾਖੁ ਜੇ ਮੋ ਮੋ ਮੈ ਰੱਖਣਾਰੇ ਸਾਧ ਸੰਤ ਸਹਿਵਤਿ ਦੇਰ ਬੰਦਰ ਦੁਸਤਨ ਦੇਹੰਤਾ ਤੁਮਹਾਂ ਪੁਰੇ ਜਗਦ ਉਸ ਬੰਤ ਕਾਲ ਪਾਏ ਬ੍ਰਹਮਾ ਕਵਤਾਰ ਕਾਲ ਪਾਏ ਸਭ ਜੀਵ ਮਤਾਰ ਕਾਲ ਪਾਏ ਕਰਬ ਸੰਪ੍ਰਕਾਸ਼ ਸਗਲ ਕਾਰਕਾਂ ਅਤਮਸ ਜਮਨ ਕਾਲ ਜੋ ਕਿਸਮ ਕੇ ਹੋ ਮਿਹਰ ਰਾਜ ਬ੍ਰਹਮਾ ਜੁਥੀਆ ਜਮਨ ਕਾਲ ਸਭ ਦੁਸਵਾਰ ਨਮਸਕਾਰ ਹੈ ਤਹ ਹਮਾਰਾ ਜਨ ਸਭ ਜਗਤ ਬਣਾਇo ਦੇਵ ਦਇਆ ਤਦ ਜਨ ਉਪਜਾਰੂ ਆਦੰਤ ਕਰ ਉਤਾਰੋ ਸੋਏ ਗੁਰੂ ਸਮਝੋ ਬਨਾਰ ਨਮਸਕਾਰ ਤੁਸੀਂ ਹੀ ਕੋ ਮਾਰੀ ਸਭ ਗੁਰਜਾ ਜਨ ਆਪ ਸਰਾਨੀ ਸਭ ਕਣ ਕੋ ਸਭ ਗੁਣ ਸੁਖ ਦਿਯੋ ਸਤ੍ਰਨ ਕੋ ਬ੍ਰਹਮ ਹੋਜ ਕੇਯੋ ਕੜ ਕੜ ਕੇ ਅੰਦਰ ਕੇ ਜਾਣਤ ਭਰੇ ਬੁਰੇ ਕੀ ਤੀਰਿ ਬਿਸ਼ਾਂਤ ਚਿਤ ਤੇ ਤੰਤਰ ਅਤੁੱਲ ਸਭ ਪਰ ਕਿਰਪਾ ਦ੍ਰਿਸ਼ਣ ਕਰ ਤੁਮਤਾ ਸੰਤਨ ਦੁਗ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਤੀਰਿ ਬਿਸ਼ਾਂਤ ਕੜ ਕੜ ਕੇ ਪਰਪੜ ਕੀ ਜਾਨੈ ਜਾਗਯੋਤ ਕਰਕ ਕਰਤਾ ਰ ਪ੍ਰਜਾ ਧਰਤ ਤਵ ਦੇ ਅਪਾਰ ਜਬ ਕਰਕ ਕਰ ਤੁਮ ਕਬਹ ਤੁਮ ਮੈ ਮਰਤ ਦੇ ਤਰਸ ਬਹ ਜੇ ਤੇ ਬਦਨ ਸ੍ਰੇਸ਼ਟ ਸਬਤਾਰ ਆਪਾ ਪਣੀ ਪੂਜ ਉਚਾਰ ਤੁਮ ਸਭੇ ਤੇ ਰਤਨ ਨਰਾਣਮ ਜਾਣ ਲਵੇ ਤੇ ਤੇ ਦਰਿਆਦਮਨ ਤਾਰੁ ਧ੍ਰਿਤ ਕਾ ਅੰਦਰ ਲੰਧ ਆਦ ਨਿਰਨਦ ਸੰਭਉ ਤ ਕਮੂੜੁ ਜਾਤਿ ਤਿਥਾ ਜਗ ਗੁਰ ਬਿਨੁ ਬਾਹਤਿ ਪਿਤਾ ਤਾ ਗੋਕਪਾਨ ਰਮਨਤ ਅਮਾ ਮੂਰਤਿ ਸੇਦਨ ਜਾਣਤ ਬਾ ਦੇਵ ਕਹ ਤ ਸਦਾ ਸੈਵ ਅੰਕਾਰ ਕ ਚਿੰਤਨਹਿ ਦੇਵ ਆਪ ਆਪਣੀ ਬਧਾ ਚਿੰਤੇ ਬਨਨ ਤਪਨ ਨਾ ਪਨ ਤੋ ਹ ਤੀ ਤੁਮਰਾ ਲਖਾ ਨਾ ਜੈ ਇਸਾਰਾ ਇਹ ਬਦਸਿਆ ਪ੍ਰਥਮ ਸੰਸਾਰ ਏ ਕੈ ਲੋਪਨ ਸਰੂਪ ਅੰਕ ਭਯੋ ਰਾਵ ਕੈ ਭਾਣਡ ਜੈਤ ਜਿ ਸਿੱਧ ਜਕਿਨੀ ਉਤਪਤ ਕਾਂਗੌਰ ਰਤ ਦਿਨੀ ਕਉ ਫੋਲ ਰਾਜਾ ਹਦ ਬਿਠਾ ਕਹਾਂ ਸਮੜ ਕਯੋ ਸ਼ੰਕਰੈ ਕੰਠ ਸਗਰੀ ਸਰਸਤ ਤਦ ਖਾਏ ਅਚੰਪ ਬਜ ਗਾਜੋ ਸਰੂਪ ਸੁਆੰਪ ਬਵ ਰਚਾ ਮੇ ਤੰ ਕਰੋ ਸਿਵ ਕੁਮਾਰ ਸਿੱਤ ਸੰਗਰੋ ਦੁਸ਼ਟ ਜਿਤੇ ਉਦੁਕੁਤ ਪਪਤਾ ਸਖ ਬੰਦਲੇ ਈਸ਼ ਕਰੋ ਰਣ ਕੰਤਾ ਜੇਅਤਵ ਜਵ ਤੰ ਸਣੀ ਪਰੇ ਜਨ ਕੇ ਦੁਸ਼ਟ ਦੁਖ ਤਾਵਾ ਮਰੇ ਫੁਰਗ ਜਨਨ ਭਗ ਪਰੇ ਜਹਾਰੇ ਤਨਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੈ ਆਇ ਹੈ ਤਾਂ ਕੇ ਕਾਲ ਨਿਕੜਨੈ ਰਚਿ ਦੇਰ ਸਭ ਖਲ ਜਤੁਰ ਤਰੈਂਤ ਤਕੰਲ ਕਿਰਪਾ ਦਰਸ ਤਨ ਜੈਨ ਹਰਗੋ ਤਾਂ ਕੇ ਤਾਪ ਤਨ ਗਮਹ ਹਰੋ ਰਿਤ ਸਤ ਕਰਮ ਸਭ ਹੋਈ ਦੁਸ਼ਸ਼ਾ ਸਵੈਸ ਕਹਿਨੰ ਕੋਈ ਇਕ ਬਾਤ ਤੁਮੈਂ ਸੰਭਾਰਾ ਕਲਹ ਚਿਤਾਇ ਉਬਾਰਾ ਜਿਨਨ ਨਾਮ ਤੇਹਾਰੂ ਕਹਾ ਤਾਰਤੁ ਤੁਸਟ ਕੋ ਉਤੇ ਰਹਾ ਕੜਗ ਗੇਤ ਮੈਂ ਸਰਣ ਤੇਹਾਰੀ ਆਭਾਤ ਦਰਿ ਹੋਇ ਪਾਰੀ ਸਰਗ ਠੌਰ ਹੋ ਸਾਈ ਦੋਸਤੋ ਦੁਖ ਤੇ ਲਹਿ ਹੋ ਬਚਾਈ ਖੜਗ ਭੇਤ ਮੈਂ ਸਰਣਾ ਤੇ ਹਾਰੇ ਆਵ ਹਾਜਲ ਹੋ ਕੋ ਬਾਰੀ ਸਰਬ ठाਉ ਰਮੋ ਹੋ ਸਹਾਈ ਦਸਤ ਜੋ ਪਤੇ ਲਹੁ ਬਚਾਈ ਵਾਜੁ ਜਿਕਾ ਖਲਸਾ ਵਾਹਿਗੁਰੂ ਕੀ ਫਤਿਹ